ਘਰ 'ਚ ਪਈ ਪੋਟਾਸ਼ ਕਾਰਨ ਹੋਇਆ ਜ਼ਬਰਦਸਤ ਧਮਾਕਾ, ਉੱਡੀ ਛੱਤ, ਪਤੀ ਪਤਨੀ ਹੋਏ ਜ਼ਖਮੀ। ਦੱਸ ਦਈਏ ਕਿ ਫਿਰੋਜ਼ਪੁਰ ਦੇ ਮਮਦੋਟ ਅਧੀਨ ਪੈਂਦੇ ਪਿੰਡ ਕੜਮਾ ਦੇ ਵਿੱਚ ਦੇਰ ਰਾਤ ਜਿਹੜਾ ਕਿ ਇੱਕ ਵੱਡਾ ਧਮਾਕਾ ਹੋ ਗਿਆ, ਇੱਕ ਵੱਡਾ ਹਾਦਸਾ ਵਾਪਰ ਗਿਆ। ਇਸ ਜ਼ੋਰਦਾਰ ਧਮਾਕੇ ਦੇ ਵਿੱਚ ਇੱਕ ਜੋੜਾ ਜਿਹੜਾ ਕਿ ਬੁਰੀ ਤਰ੍ਹਾਂ ਝੁਲਸ ਗਿਆ। ਧਮਾਕਾ ਇੰਨਾ ਕੁ ਭਿਆਨਕ ਸੀ ਕਿ ਘਰ ਦੀ ਛੱਤ ਤੱਕ ਉੱਡ ਗਈ ਅਤੇ ਨੇੜਲੇ ਦੇ ਘਰਾਂ ਨੂੰ ਵੀ ਕਾਫੀ ਜ਼ਿਆਦਾ ਨੁਕਸਾਨ ਪਹੁੰਚਿਆ। ਦੱਸਿਆ ਜਾ ਰਿਹਾ ਕਿ ਘਰ ਦੀ ਜਿਹੜੀ ਕਿ ਵਿੱਚ ਘਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਪਟਾਕੇ ਲਿਆ ਕੇ ਰੱਖੇ ਹੋਏ ਸੀ। ਦੀਵਾਲੀ ਦੇ ਜਿਹੜੇ ਕਿ ਤਿਉਹਾਰ ਚੱਲ ਰਿਹਾ ਹੈ, ਤਾਂ ਫਿਰ ਦੀਵਾਲੀ ਕਰਕੇ ਘਰ ਦੇ ਵਿੱਚ ਕਾਫੀ ਜ਼ਿਆਦਾ ਪਟਾਕੇ ਜਿਹੜੇ ਰੱਖੇ ਹੋਏ ਸੀ, ਉਸ ਦੇ ਨਾਲ ਪੋਟਾਸ਼ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਘਰ ਦੇ ਵਿੱਚ ਰੱਖੀ ਹੋਈ ਸੀ। ਚਸ਼ਮਦੀਦਾ ਨੇ ਦੱਸਿਆ ਕਿ ਕਣਵਾ ਪਿੰਡ ਦੇ ਰਹਿਣ ਵਾਲੇ ਸ਼ੇਰ ਸਿੰਘ ਦੇ ਪੁੱਤਰ ਕਾਲਾ ਸਿੰਘ ਨੇ ਦੀਵਾਲੀ ਦੇ ਤਿਉਹਾਰ ਲਈ ਆਪਣੇ ਘਰ ਦੇ ਵਿੱਚ ਵੱਡੀ ਮਾਤਰਾ 'ਚ ਪੋਟਾਸ਼ ਸਟੋਰ ਕੀਤੀ ਹੋਈ ਸੀ। ਸੋ ਪੋਟਾਸ਼ ਦੀ ਵਰਤੋਂ ਲੋਹੇ ਦੀ ਪਾਈਪ ਦੇ ਵਿੱਚ ਪਾ ਕੇ ਧਮਾਕਾ ਕਰਨ ਲਈ ਜਿਹੜੀ ਕਿ ਵਰਤੋਂ ਕੀਤੀ ਜਾਂਦੀ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਬੱਚਿਆਂ ਦੇ ਹੱਥ ਦੇ ਵਿੱਚ ਜਿਹੜੀ ਲੋਹੇ ਦੀ ਪਾਈਪ ਹੁੰਦੀ ਹੈ, ਜਿਸ ਦੇ ਵਿੱਚ ਤਿਉਹਾਰਾਂ ਤੇ ਉਹ ਪਾਊਡਰ ਜੋ ਜਿਹੜਾ ਕਿ ਪਾਉਂਦੇ ਨੇ, ਪੋਟਾਸ਼ ਪਾਉਂਦੇ ਨੇ, ਉਸ ਦੇ ਨਾਲ ਧਮਾਕਾ ਕਰਦੇ ਨੇ। ਇਸੇ ਤਰ੍ਹਾਂ ਜਿਹੜਾ ਕਿ ਕਾਲਾ ਸਿੰਘ ਨੇ ਵੀ ਆਪਣੇ ਘਰ ਦੇ ਵਿੱਚ ਪੋਟਾਸ਼ ਰੱਖੀ ਹੋਈ ਸੀ, ਜਿਸ ਨੂੰ ਅਚਾਨਕ ਅੱਗ ਲੱਗ ਗਈ, ਧਮਾਕਾ ਹੋ ਗਿਆ। ਕਾਲਾ ਸਿੰਘ ਅਤੇ ਉਸਦੀ ਪਤਨੀ ਕਿਰਨਾ ਬੁਰੀ ਤਰ੍ਹਾਂ ਇਸ ਅੱਗ ਦੇ ਵਿੱਚ ਝੁਲਸ ਗਏ। ਦੱਸਿਆ ਜਾ ਰਿਹਾ ਹੈ ਕਿ ਕਾਲਾ ਸਿੰਘ ਸੱਠ ਫੀਸਦੀ ਤੇ ਉਸਦੀ ਪਤਨੀ ਸੱਤਰ ਫੀਸਦੀ ਝੁਲਸ ਗਈ। ਦੋਵਾਂ ਨੂੰ ਸਥਾਨਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਧਮਾਕੇ ਨਾਲ ਗੁਆਂਢੀ ਗੁਰਮੇਲ ਅਤੇ ਮੰਗਤ ਰਾਮ ਦੇ ਘਰਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਸ਼ੁਰੂ ਹੋ ਗਈ ਹੈ। ਇਸ ਦੇ ਨਾਲ ਦੱਸ ਦਈਏ ਕਿ ਵੱਡਾ ਜਿਹੜਾ ਕਿ ਘਟਨਾ ਵਾਪਰੀ ਹੈ, ਵੱਡੀ ਘਟਨਾ ਵਾਪਰੀ ਹੈ, ਵੱਡਾ ਧਮਾਕਾ ਹੋ ਗਿਆ ਤੇ ਪਤੀ ਪਤਨੀ ਜਿਹੜੇ ਕਿ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਨੇ। ਘਰ 'ਚ ਪਈ ਪੋਟਾਸ਼ ਕਾਰਨ ਹੋਇਆ ਜ਼ਬਰਦਸਤ ਧਮਾਕਾ, ਉੱਡੀ ਛੱਤ, ਪਤੀ ਪਤਨੀ ਹੋਏ ਜ਼ਖਮੀ। ਦੱਸ ਦਈਏ ਕਿ ਫਿਰੋਜ਼ਪੁਰ ਦੇ ਮਮਦੋਟ ਅਧੀਨ ਪੈਂਦੇ ਪਿੰਡ ਕੜਮਾ ਦੇ ਵਿੱਚ ਦੇਰ ਰਾਤ ਜਿਹੜਾ ਕਿ ਇੱਕ ਵੱਡਾ ਧਮਾਕਾ ਹੋ ਗਿਆ, ਇੱਕ ਵੱਡਾ ਹਾਦਸਾ ਵਾਪਰ ਗਿਆ। ਇਸ ਜ਼ੋਰਦਾਰ ਧਮਾਕੇ ਦੇ ਵਿੱਚ ਇੱਕ ਜੋੜਾ ਜਿਹੜਾ ਕਿ ਬੁਰੀ ਤਰ੍ਹਾਂ ਝੁਲਸ ਗਿਆ। ਧਮਾਕਾ ਇੰਨਾ ਕੁ ਭਿਆਨਕ ਸੀ ਕਿ ਘਰ ਦੀ ਛੱਤ ਤੱਕ ਉੱਡ ਗਈ ਅਤੇ ਨੇੜਲੇ ਦੇ ਘਰਾਂ ਨੂੰ ਵੀ ਕਾਫੀ ਜ਼ਿਆਦਾ ਨੁਕਸਾਨ ਪਹੁੰਚਿਆ। ਦੱਸਿਆ ਜਾ ਰਿਹਾ ਕਿ ਘਰ ਦੀ ਜਿਹੜੀ ਕਿ ਵਿੱਚ ਘਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਪਟਾਕੇ ਲਿਆ ਕੇ ਰੱਖੇ ਹੋਏ ਸੀ। ਦੀਵਾਲੀ ਦੇ ਜਿਹੜੇ ਕਿ ਤਿਉਹਾਰ ਚੱਲ ਰਿਹਾ ਹੈ, ਤਾਂ ਫਿਰ ਦੀਵਾਲੀ ਕਰਕੇ ਘਰ ਦੇ ਵਿੱਚ ਕਾਫੀ ਜ਼ਿਆਦਾ ਪਟਾਕੇ ਜਿਹੜੇ ਰੱਖੇ ਹੋਏ ਸੀ, ਉਸ ਦੇ ਨਾਲ ਪੋਟਾਸ਼ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਘਰ ਦੇ ਵਿੱਚ ਰੱਖੀ ਹੋਈ ਸੀ। ਚਸ਼ਮਦੀਦਾ ਨੇ ਦੱਸਿਆ ਕਿ ਕਣਵਾ ਪਿੰਡ ਦੇ ਰਹਿਣ ਵਾਲੇ ਸ਼ੇਰ ਸਿੰਘ ਦੇ ਪੁੱਤਰ ਕਾਲਾ ਸਿੰਘ ਨੇ ਦੀਵਾਲੀ ਦੇ ਤਿਉਹਾਰ ਲਈ ਆਪਣੇ ਘਰ ਦੇ ਵਿੱਚ ਵੱਡੀ ਮਾਤਰਾ 'ਚ ਪੋਟਾਸ਼ ਸਟੋਰ ਕੀਤੀ ਹੋਈ ਸੀ। ਸੋ ਪੋਟਾਸ਼ ਦੀ ਵਰਤੋਂ ਲੋਹੇ ਦੀ ਪਾਈਪ ਦੇ ਵਿੱਚ ਪਾ ਕੇ ਧਮਾਕਾ ਕਰਨ ਲਈ ਜਿਹੜੀ ਕਿ ਵਰਤੋਂ ਕੀਤੀ ਜਾਂਦੀ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਬੱਚਿਆਂ ਦੇ ਹੱਥ ਦੇ ਵਿੱਚ ਜਿਹੜੀ ਲੋਹੇ ਦੀ ਪਾਈਪ ਹੁੰਦੀ ਹੈ, ਜਿਸ ਦੇ ਵਿੱਚ ਤਿਉਹਾਰਾਂ ਤੇ ਉਹ ਪਾਊਡਰ ਜੋ ਜਿਹੜਾ ਕਿ ਪਾਉਂਦੇ ਨੇ, ਪੋਟਾਸ਼ ਪਾਉਂਦੇ ਨੇ, ਉਸ ਦੇ ਨਾਲ ਧਮਾਕਾ ਕਰਦੇ ਨੇ। ਇਸੇ ਤਰ੍ਹਾਂ ਜਿਹੜਾ ਕਿ ਕਾਲਾ ਸਿੰਘ ਨੇ ਵੀ ਆਪਣੇ ਘਰ ਦੇ ਵਿੱਚ ਪੋਟਾਸ਼ ਰੱਖੀ ਹੋਈ ਸੀ, ਜਿਸ ਨੂੰ ਅਚਾਨਕ ਅੱਗ ਲੱਗ ਗਈ, ਧਮਾਕਾ ਹੋ ਗਿਆ। ਕਾਲਾ ਸਿੰਘ ਅਤੇ ਉਸਦੀ ਪਤਨੀ ਕਿਰਨਾ ਬੁਰੀ ਤਰ੍ਹਾਂ ਇਸ ਅੱਗ ਦੇ ਵਿੱਚ ਝੁਲਸ ਗਏ। ਦੱਸਿਆ ਜਾ ਰਿਹਾ ਹੈ ਕਿ ਕਾਲਾ ਸਿੰਘ ਸੱਠ ਫੀਸਦੀ ਤੇ ਉਸਦੀ ਪਤਨੀ ਸੱਤਰ ਫੀਸਦੀ ਝੁਲਸ ਗਈ। ਦੋਵਾਂ ਨੂੰ ਸਥਾਨਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਧਮਾਕੇ ਨਾਲ ਗੁਆਂਢੀ ਗੁਰਮੇਲ ਅਤੇ ਮੰਗਤ ਰਾਮ ਦੇ ਘਰਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਸ਼ੁਰੂ ਹੋ ਗਈ ਹੈ। ਇਸ ਦੇ ਨਾਲ ਦੱਸ ਦਈਏ ਕਿ ਵੱਡਾ ਜਿਹੜਾ ਕਿ ਘਟਨਾ ਵਾਪਰੀ ਹੈ, ਵੱਡੀ ਘਟਨਾ ਵਾਪਰੀ ਹੈ, ਵੱਡਾ ਧਮਾਕਾ ਹੋ ਗਿਆ ਤੇ ਪਤੀ ਪਤਨੀ ਜਿਹੜੇ ਕਿ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਨੇ।